ਅਸੀਂ ਪਰਸੋਂ ਮੈਂ ਨਵੀਂ ਅਨਾਜ ਮੰਡੀ ਦੇ ਵਿੱਚ ਗਿਆ 3:35 ਤੇ। ਸਾਡੀ ਉੱਥੇ ਪ੍ਰੈਸ ਕਾਨਫਰੰਸ ਸੀਗੀ ਰਾਈਸ ਮਿਲ ਦੇ ਐਵਜ਼ 'ਚ। ਤਾਂ ਜਾ ਕੇ ਮੇਰੇ ਡਰਾਈਵਰ ਨੇ ਗੱਡੀ ਖੜ੍ਹੀ ਕੀਤੀ ਹੈ, ਇੱਕੋ ਦਮ ਉਹਦਾ ਟਾਇਰ ਪੈਂਚਰ ਹੋ ਗਿਆ, ਉਹ ਟਾਇਰ ਬਦਲਣ ਲੱਗ ਗਿਆ ਤੇ ਟਾਇਰ ਬਦਲ ਕੇ ਉਹ ਦੂਜੀ ਗੱਡੀ 'ਚ ਪੈਂਚਰ ਲਵਾ ਕੇ ਲਿਆਇਆ। ਅਸੀਂ ਉਸ ਟਾਈਮ ਨਹੀਂ ਧਿਆਨ ਕੀਤਾ। ਮੈਂ 6:15 ਵਜੇ ਧਿਆਨ ਕੀਤਾ, ਮੇਰੀ ਗੱਡੀ 'ਚ ਮੇਰਾ ਅਟੈਚੀ ਹੈ। ਫਿਰ ਅਸੀਂ ਜਾ ਕੇ CCTV footage ਕਢਵਾਈਆਂ, ਦੇਖੀਆਂ ਮੰਡੀ 'ਚ ਜਿਹੜੀਆਂ ਜਿਹੜੀਆਂ ਪੋਸੀਬਲ ਸੀਗੀਆਂ। ਮੇਰਾ ਅਟੈਚੀ ਚੱਕਿਆ ਗਿਆ ਜੀ, ਉਹਦੇ 'ਚ ਤਕਰੀਬਨ ਤਕਰੀਬਨ 1,60,000 ਰੁਪਈਆ ਸੀਗਾ। ਪਰ ਮੈਨੂੰ 1,60,000 ਦੀ ਵੀ ਕੋਈ ਐਡੀ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਹੈ ਸਾਰੇ ਡਾਕੂਮੈਂਟ ਮੇਰੇ ਉਹਦੇ 'ਚ ਸੀਗੇ। ਪਰ ਐਡਾ ਸ਼ਾਤਰਾਨਾ ਤਰੀਕਾ ਮੈਂ ਦੇਖਿਆ ਉਹਨਾਂ ਦਾ ਵੀ ਉਹ ਮੈਨੂੰ ਨਹੀਂ ਪਤਾ ਵੀ ਮੈਂ ਫਸਟ ਟਾਈਮ ਤਾਂ ਮੰਡੀ 'ਚ ਗਿਆ 6 ਮਹੀਨਿਆਂ 'ਚ, ਵੀ ਕਿੱਥੋਂ ਮੇਰੇ ਮਗਰ ਲੱਗੇ ਤੇ ਉਹਨਾਂ ਨੂੰ ਕੀ ਮੇਰੀ ਸੂਹ ਸੀ। ਉਹ ਤਾਂ ਇੱਦਾਂ ਆਏ ਜਿਵੇਂ ਉਹਨਾਂ ਨੂੰ ਪਤਾ ਹੁੰਦਾ ਹੈ ਵੀ ਗੱਡੀ ਕਿੱਥੇ ਖੜ੍ਹਨੀ ਹੈ ਜਾ ਕੇ, ਤੇ ਇੱਥੇ ਗੱਡੀ ਖੜ੍ਹ ਗਈ। ਮੈਨੂੰ ਇਹ ਸ਼ੱਕ ਜਾਂਦਾ ਵੀ ਟਾਇਰ ਵੀ ਉਹਨਾਂ ਨੇ ਪੈਂਚਰ ਕੀਤਾ ਤੇ ਮੇਰਾ ਡਰਾਈਵਰ ਨਟ ਖੋਲ੍ਹ ਰਿਹਾ ਤੇ ਉਹ ਵਿੱਚੋਂ ਅਟੈਚੀ ਕੱਢ ਕੇ ਲੈ ਗਏ। ਆ ਪੁਲਿਸ ਨੂੰ ਰਿਪੋਰਟ ਲਿਖਾ ਦਿੱਤੀ ਜੀ, ਪੁਲਿਸ ਕਾਰਵਾਈ ਕਰ ਰਹੀ ਹੈ, ਉਹ ਦੇਖ ਰਹੀ ਹੈ ਜਿਸ ਤਰ੍ਹਾਂ ਦਾ ਪੁਲਿਸ ਦਾ ਆਪਣਾ ਤਰੀਕਾ ਹੁੰਦਾ ਹੈ, ਉਹ ਬੜੀ ਮਦਦ ਕਰ ਰਹੇ ਆ, ਕੋਈ ਐਸੀ ਗੱਲ ਨਹੀਂ, ਪੁਲਿਸ ਵਾਲੇ ਆਪਣੇ ਵੱਲੋਂ ਪੂਰਾ। ਦੇਖੋ ਉਹ ਜਿਹੜੇ ਬੰਦੇ ਆ ਨਾ, ਨਾ ਤਾਂ ਪੰਜਾਬੀ ਲੱਗਦੇ, ਨਾ ਕੋਈ ਭਈਆ ਟਾਈਪ ਲੱਗਦੇ, ਮਤਲਬ ਤੁਸੀਂ ਇਹ ਲਾ ਲਓ ਵੀ ਕੋਈ ਲੋਅਰ ਕਲਾਸ ਟਾਈਪ ਲੱਗਦੇ ਆ। ਔਰ ਉਹਨਾਂ ਨੇ ਮੋਟਰਸਾਈਕਲ ਜਿਹੜਾ ਹੈਗਾ ਨਵੀਂ ਮੰਡੀ ਤੋਂ ਭਜਾ ਕੇ ਉਹ ਮਤਲਬ ਤੁਸੀਂ ਦੇਖੋ ਵੀ ਬਾਰਨ ਵੀ ਟੱਪ ਗਏ, ਕਿਤੇ ਰੁਕੇ ਨਹੀਂ, ਕਿਤੇ ਹਿੱਲੇ ਨਹੀਂ, ਕਿਤੇ ਝੁੱਲੇ ਨਹੀਂ, ਔਰ ਮੋਟਰਸਾਈਕਲ ਨੂੰ ਭਜਾਈ ਜਾ ਰਹੇ ਆ। ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹਨਾਂ ਨੇ ਝੋਲਾ ਪਿੱਛੇ ਟੰਗ ਕੇ ਲੁਕੋ ਰੱਖੀ ਹੈ, ਅਗਲੀ ਨੰਬਰ ਪਲੇਟ ਉਹਨਾਂ ਦੀ ਹੈ ਹੀ ਨਹੀਂ। ਗੋਲ ਲਾਈਟ ਆ ਉਹਨਾਂ ਦੇ ਮੋਟਰਸਾਈਕਲ ਦੀ। ਔਰ ਤਿੰਨ ਬੰਦੇ ਸੀ, ਇੱਕ ਬੱਚਾ ਵਿੱਚ ਬਿਠਾਇਆ ਵਾ ਸੀਗਾ, ਦੋ ਆਪ ਸੀਗੇ, ਇੱਕ ਬੱਚਾ ਵਿੱਚ ਬਿਠਾਇਆ ਵਾ ਸੀਗਾ।